ਇਹ ਪਹਿਲੇ 4 ਸਾਲ ਦੇ ਵਿੱਚ ਜੇ 60,000 ਤੋਂ ਜ਼ਿਆਦਾ ਜੇ ਨੌਕਰੀਆਂ ਦਿੱਤੀਆਂ ਤਾਂ ਯੂਥ ਨੂੰ ਦਿੱਤੀਆਂ ਨਾ, ਅਗਲੀ ਪੀੜ੍ਹੀ ਨੂੰ ਦਿੱਤੀਆਂ, ਔਰ ਉਸ ਸਮੇਂ ਤੇ ਦਿੱਤੀਆਂ ਜਦੋਂ ਸਾਡੇ ਬੱਚੇ ਰੂਸ ਦੇ ਵਿੱਚ ਜਾ ਕੇ, ਪੰਜਾਬ ਦੇ, ਹਰਿਆਣਾ ਦੇ, ਗੁਜਰਾਤ ਦੇ, ਅਮਰੀਕਾ ਤੋਂ ਹੱਥਕੜੀਆਂ ਲਵਾ ਕੇ, ਪੈਰਾਂ 'ਚ ਬੇੜੀਆਂ ਪਵਾ ਕੇ ਵਾਪਸ ਆ ਰਹੇ ਆ ਡੌਂਕੀ ਰੂਟ ਤੋਂ ਜਾ ਕੇ। ਡੈੱਡ ਬੋਡੀਜ਼ ਆ ਰਹੀਆਂ ਗਲਫ ਕੰਟਰੀਜ਼ ਤੋਂ। ਉਸ ਵੇਲੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਦੇਣ ਦਾ ਮਤਲਬ ਹੈ ਕਿ ਉਹਨਾਂ ਨੂੰ ਇੱਕ ਉਮੀਦ, ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੀ ਸ਼ੁਰੂਆਤ ਦੇਣਾ। ਯੁੱਧ ਨਸ਼ੇ ਵਿਰੁੱਧ ਇਹਦੇ ਬਾਰੇ ਕੰਮ ਕਰਨਾ ਪੈਸ਼ਨੇਟਲੀ। ਪਹਿਲਾਂ ਪੁਲਿਸ ਵਾਲਿਆਂ ਨੂੰ ਟ੍ਰੇਨਿੰਗ ਦਵਾਈ, ਸਿਹਤ ਮਹਿਕਮੇ ਦੇ ਬੰਦਿਆਂ ਨੂੰ ਟ੍ਰੇਨਿੰਗ ਦਵਾਈ, ਜਿੰਨੇ ਵੀ ਇਹਦੇ ਨਾਲ ਟੀਚਰਸ ਨੂੰ ਟ੍ਰੇਨਿੰਗ ਦਵਾ ਰਹੇ ਆ, ਯੂਥ ਦੀ ਟ੍ਰੇਨਿੰਗ ਕਰ ਰਹੇ ਆ, ਤਾਂ ਕਿ ਜਿਹੜਾ ਸਭ ਤੋਂ ਵੱਡੀ ਪ੍ਰੋਬਲਮ ਹੈ ਵੀ ਇਹਦੇ ਨਾਲ ਸਟਿਗਮਾ ਹੈ। ਤੇ ਇਹਦੇ ਨਾਲ ਨਾਲ, ਯੁੱਧ ਨਸ਼ੇ ਵਿਰੁੱਧ ਦੇ ਨਾਲ ਨਾਲ ਇਸੇ 15 ਤਰੀਕ ਨੂੰ ਆਪਣੇ ਸ਼ੁਰੂ ਹੋਣ ਜਾ ਰਿਹਾ ਜਿਹੜਾ ਯੂਨੀਵਰਸਲ ਹੈਲਥ ਕੇਅਰ, ਕਿ ਪੰਜਾਬ ਦੇ 3 ਕਰੋੜ ਲੋਕਾਂ ਦਾ ਹਰ ਬੰਦੇ ਦੀ ਜੇਬ ਦੇ ਵਿੱਚ 10 ਲੱਖ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਪਾਉਣਾ ਅਸੀਂ ਅਗਲੇ 3-4 ਮਹੀਨੇ 'ਚ। ਇਹ ਜਿਹੜੇ ਸਾਰੇ ਇਨੀਸ਼ੀਏਟਿਵ ਹੈ, ਚਾਹੇ ਨੌਕਰੀਆਂ ਦੇ ਰਹੇ ਆ, ਯੁੱਧ ਨਸ਼ੇ ਵਿਰੁੱਧ ਚਲਾ ਰਹੇ ਆ, ਜਾਂ ਅਸੀਂ ਜਿਹੜਾ ਹੈਗਾ ਇਹ ਯੂਨੀਵਰਸਲ ਹੈਲਥ ਕੇਅਰ। ਹਾਲਾਂਕਿ ਇਹਦੇ ਨਾਲ ਨਾਲ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਲੋਕਾਂ ਨੂੰ ਦਵਾਈ ਮਿਲ ਰਹੀ ਆ, ਟੈਸਟ ਹੋ ਰਹੇ ਆ। ਪਹਿਲਾਂ ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਪਹਿਲਾਂ ਕੋਈ ਡਿਸਪੈਂਸਰੀ 'ਚ ਟੈਸਟ ਹੁੰਦੇ ਸੀ? ਪਹਿਲਾਂ ਕੋਈ ਦਵਾਈ ਮਿਲਦੀ ਸੀ? ਹੁਣ ਸਟਾਫ ਵੀ ਹੁੰਦਾ, ਡਾਕਟਰ ਵੀ ਹੁੰਦਾ, ਨਰਸ ਵੀ ਹੁੰਦੀ ਆ ਔਰ ਫਾਰਮਾਸਿਸਟ ਵੀ ਹੁੰਦਾ ਔਰ ਦਵਾਈ ਵੀ ਮਿਲਦੀ ਆ। ਇਹ ਪਹਿਲੇ 4 ਸਾਲ ਦੇ ਵਿੱਚ ਜੇ 60,000 ਤੋਂ ਜ਼ਿਆਦਾ ਜੇ ਨੌਕਰੀਆਂ ਦਿੱਤੀਆਂ ਤਾਂ ਯੂਥ ਨੂੰ ਦਿੱਤੀਆਂ ਨਾ, ਅਗਲੀ ਪੀੜ੍ਹੀ ਨੂੰ ਦਿੱਤੀਆਂ, ਔਰ ਉਸ ਸਮੇਂ ਤੇ ਦਿੱਤੀਆਂ ਜਦੋਂ ਸਾਡੇ ਬੱਚੇ ਰੂਸ ਦੇ ਵਿੱਚ ਜਾ ਕੇ, ਪੰਜਾਬ ਦੇ, ਹਰਿਆਣਾ ਦੇ, ਗੁਜਰਾਤ ਦੇ, ਅਮਰੀਕਾ ਤੋਂ ਹੱਥਕੜੀਆਂ ਲਵਾ ਕੇ, ਪੈਰਾਂ 'ਚ ਬੇੜੀਆਂ ਪਵਾ ਕੇ ਵਾਪਸ ਆ ਰਹੇ ਆ ਡੌਂਕੀ ਰੂਟ ਤੋਂ ਜਾ ਕੇ। ਡੈੱਡ ਬੋਡੀਜ਼ ਆ ਰਹੀਆਂ ਗਲਫ ਕੰਟਰੀਜ਼ ਤੋਂ। ਉਸ ਵੇਲੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਦੇਣ ਦਾ ਮਤਲਬ ਹੈ ਕਿ ਉਹਨਾਂ ਨੂੰ ਇੱਕ ਉਮੀਦ, ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੀ ਸ਼ੁਰੂਆਤ ਦੇਣਾ। ਯੁੱਧ ਨਸ਼ੇ ਵਿਰੁੱਧ ਇਹਦੇ ਬਾਰੇ ਕੰਮ ਕਰਨਾ ਪੈਸ਼ਨੇਟਲੀ। ਪਹਿਲਾਂ ਪੁਲਿਸ ਵਾਲਿਆਂ ਨੂੰ ਟ੍ਰੇਨਿੰਗ ਦਵਾਈ, ਸਿਹਤ ਮਹਿਕਮੇ ਦੇ ਬੰਦਿਆਂ ਨੂੰ ਟ੍ਰੇਨਿੰਗ ਦਵਾਈ, ਜਿੰਨੇ ਵੀ ਇਹਦੇ ਨਾਲ ਟੀਚਰਸ ਨੂੰ ਟ੍ਰੇਨਿੰਗ ਦਵਾ ਰਹੇ ਆ, ਯੂਥ ਦੀ ਟ੍ਰੇਨਿੰਗ ਕਰ ਰਹੇ ਆ, ਤਾਂ ਕਿ ਜਿਹੜਾ ਸਭ ਤੋਂ ਵੱਡੀ ਪ੍ਰੋਬਲਮ ਹੈ ਵੀ ਇਹਦੇ ਨਾਲ ਸਟਿਗਮਾ ਹੈ। ਤੇ ਇਹਦੇ ਨਾਲ ਨਾਲ, ਯੁੱਧ ਨਸ਼ੇ ਵਿਰੁੱਧ ਦੇ ਨਾਲ ਨਾਲ ਇਸੇ 15 ਤਰੀਕ ਨੂੰ ਆਪਣੇ ਸ਼ੁਰੂ ਹੋਣ ਜਾ ਰਿਹਾ ਜਿਹੜਾ ਯੂਨੀਵਰਸਲ ਹੈਲਥ ਕੇਅਰ, ਕਿ ਪੰਜਾਬ ਦੇ 3 ਕਰੋੜ ਲੋਕਾਂ ਦਾ ਹਰ ਬੰਦੇ ਦੀ ਜੇਬ ਦੇ ਵਿੱਚ 10 ਲੱਖ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਪਾਉਣਾ ਅਸੀਂ ਅਗਲੇ 3-4 ਮਹੀਨੇ 'ਚ।
ਇਹ ਜਿਹੜੇ ਸਾਰੇ ਇਨੀਸ਼ੀਏਟਿਵ ਹੈ, ਚਾਹੇ ਨੌਕਰੀਆਂ ਦੇ ਰਹੇ ਆ, ਯੁੱਧ ਨਸ਼ੇ ਵਿਰੁੱਧ ਚਲਾ ਰਹੇ ਆ, ਜਾਂ ਅਸੀਂ ਜਿਹੜਾ ਹੈਗਾ ਇਹ ਯੂਨੀਵਰਸਲ ਹੈਲਥ ਕੇਅਰ, ਹਾਲਾਂਕਿ ਇਹਦੇ ਨਾਲ ਨਾਲ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਲੋਕਾਂ ਨੂੰ ਦਵਾਈ ਮਿਲ ਰਹੀ ਆ, ਟੈਸਟ ਹੋ ਰਹੇ ਆ। ਪਹਿਲਾਂ ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਪਹਿਲਾਂ ਕੋਈ ਡਿਸਪੈਂਸਰੀ 'ਚ ਟੈਸਟ ਹੁੰਦੇ ਸੀ? ਪਹਿਲਾਂ ਕੋਈ ਦਵਾਈ ਮਿਲਦੀ ਸੀ? ਹੁਣ ਸਟਾਫ ਵੀ ਹੁੰਦਾ, ਡਾਕਟਰ ਵੀ ਹੁੰਦਾ, ਨਰਸ ਵੀ ਹੁੰਦੀ ਆ ਔਰ ਫਾਰਮਾਸਿਸਟ ਵੀ ਹੁੰਦਾ ਔਰ ਦਵਾਈ ਵੀ ਮਿਲਦੀ ਆ।